ਹੈ ਕਿ ਪਰ ਇਹ ਗੱਲ ਹੈ ਕਿ ਉਹ ਪਤਾ ਨਹੀਂ ਮੈਨੂੰ ਕਾਹਤੋਂ ਚੰਗਾ ਲੱਗਦਾ ਸੀ, ਮੈਨੂੰ ਖੁਦ ਨੂੰ ਨਹੀਂ ਪਤਾ। ਇੱਕ ਤਾਂ ਸੋਹਣਾ ਸੁਨੱਖਾ ਜਵਾਨ, ਦੂਜਾ ਇਹ ਹੈ ਕਿ ਗੁਰਦਾਸ ਮਾਨ ਸਾਹਿਬ ਤੋਂ ਬਾਅਦ ਜੇ ਕਿਸੇ ਤੇ ਲਾਚਾ ਕੁੜਤਾ ਤੇ ਪੱਗ ਦੀ ਫੱਬਤ ਆਈ ਹੈ, ਇਕਾਰਾ ਸਰੀਰ, ਉਹ ਹੈ ਰਾਜਵੀਰ ਜਵੰਦਾ। ਅੱਜ 11ਵਾਂ ਦਿਨ ਜਿਹੜਾ ਕਿ ਬੜਾ ਮਨਹੂਸ ਸਵੇਰ ਦਾ ਚੜ੍ਹਿਆ ਹੋਇਆ। ਅਸੀਂ ਤਾਂ ਪਹਿਲਾਂ ਹੀ ਨਹੀਂ ਭੁੱਲੇ ਡਾਕਟਰ ਜਸਵਿੰਦਰ ਭੱਲਾ ਸਾਹਿਬ ਜੀ ਨੂੰ ਤੇ ਸੰਗੀਤ ਸਮਰਾਟ ਜਨਾਬ ਚਰਨਜੀਤ ਅਹੂਜਾ ਸਾਹਿਬ ਜੀ ਨੂੰ। ਇਹ ਹੁਣ ਰਾਜਵੀਰ ਜਵੰਦੇ ਦੀ ਖਬਰ ਆ ਗਈ ਹੈ ਤੇ ਕੱਲ੍ਹ ਹੀ ਹਜੇ ਸੰਸਕਾਰ ਕਰਕੇ ਹਟੇ ਆ ਧਾਰਮਿਕ ਗਾਇਕ ਸੋਹਣ ਲਾਲ ਸੈਣੀ ਜੀ, ਜਿਹੜੇ ਹੁਸ਼ਿਆਰਪੁਰ ਚੱਬੇਵਾਲ ਪੱਟੀ ਤੋਂ ਨੇ, ਔਰ ਰਾਜੂ ਮਾਹੀ, ਉਹ ਵੀ ਧਾਰਮਿਕ ਗਾਇਕ, ਬਹੁਤ ਸੁਰੀਲਾ ਗਾਇਕ। ਪਤਾ ਨਹੀਂ ਕਲਾਕਾਰਾਂ ਤੇ ਕਾਹਤੋਂ ਮਾੜੀ ਬਣੀ ਹੋਈ ਹੈ। ਤੇ ਨਾਲ ਦੀ ਨਾਲ ਮੈਂ ਸਲੂਟ ਕਰਦਾ ਜੀ, ਖਾਸ ਕਰਕੇ ਜਿਨ੍ਹਾਂ ਨੇ ਉੱਥੇ 11 ਦਿਨ ਖੜ੍ਹੇ ਰਹੇ। ਉੱਥੇ ਫੋਟੋ ਅਫਸਰ ਬੈਠਣ ਨੂੰ ਕੋਈ ਬੈਂਚ ਵੀ ਹੈ ਨਹੀਂ, ਖੜ੍ਹੇ ਹੋ ਕੇ ਹੀ ਇੱਕ ਦੂਜੇ ਨਾਲ ਗੱਲਾਂ ਕਰਕੇ ਇੱਕ ਦੂਜੇ ਦਾ ਆਪਣੇ ਆਪ ਨੂੰ ਵਿਸ਼ਵਾਸ ਦੇਣ ਲੱਗੇ, ਅਰਦਾਸ ਵਾਹਿਗੁਰੂ ਕਿ ਮਿਹਰ ਕਰ। ਸਲੂਟ ਹੈ ਉਹਦੀ ਵਾਈਫ ਨੂੰ, ਜਿਹੜੀ ਲਗਾਤਾਰ ਗੁਰਦੁਆਰਾ ਅੰਬ ਸਾਹਿਬ ਅਖੰਡ ਪਾਠ ਸਾਹਿਬ ਰਖਾ ਕੇ ਅਰਦਾਸਾਂ ਕਰਕੇ ਭੋਗ ਪਾ ਰਹੀ। ਇੱਕ ਬਜ਼ੁਰਗ ਹੈ, ਉਹ ਰੋਜ਼ ਹੀ, ਰੋਜ਼ ਹੀ, ਰੋਜ਼ ਹੀ, ਰੋਜ਼ ਇੱਕ ਬਜ਼ੁਰਗ ਅਰਦਾਸ ਕਰਕੇ ਉੱਥੇ ਪ੍ਰਸ਼ਾਦ ਲੈ ਕੇ ਆਉਂਦੀ ਹੁੰਦੀ ਸੀਗੀ। ਔਰ ਸਲੂਟ ਹੈ ਉਹਦੀ ਮਾਤਾ ਨੂੰ, ਜਦੋਂ ਮੈਂ ਉਦੋਂ ਪੈਰੀਂ ਹੱਥ ਲਾਇਆ, ਉਹਨੇ ਧੰਨਵਾਦ ਕੀਤਾ ਹੱਥ ਜੋੜ ਕੇ। ਮੈਂ ਕਿਹਾ, ਨਹੀਂ ਮਾਤਾ, ਧੰਨਵਾਦ ਨਹੀਂ, ਅਸੀਂ ਰਾਜਵੀਰ ਜਵੰਦਾ ਤਾਂ ਨਹੀਂ ਬਣ ਸਕਦੇ ਕਿਉਂਕਿ ਅਸੀਂ ਪੁੱਤ ਆ ਤੁਹਾਡੇ। ਕਹਿੰਦੀ, ਧੰਨਵਾਦ ਕਿ ਤੁਸੀਂ ਮੇਰੇ ਪੁੱਤ ਲਈ ਅਰਦਾਸਾਂ ਕੀਤੀਆਂ ਕਰਦੇ, ਕਿਉਂਕਿ ਮੈਂ ਵੀ ਸੋਸ਼ਲ ਮੀਡੀਆ ਤੇ ਪਾਉਂਦਾ ਸੀ ਜਿੰਨੇ ਵੀ ਜਗਰਾਤੇ, ਜਿੰਨੇ ਵੀ ਮੇਲੇ ਹੋਏ ਆ, ਕਿ ਸੰਗਤਾਂ ਕੋਲ ਅਰਦਾਸ, ਕਿਉਂਕਿ ਸੰਗਤਾਂ ਦੀ ਲੱਗ ਜੇ, ਸ਼ਾਇਦ ਮੈਂ ਮਾੜਾ ਹੋਵਾਂ, ਮੇਰੀ ਅਰਦਾਸ ਨਾ ਲੱਗੇ, ਸੰਗਤਾਂ ਦੀ ਅਰਦਾਸ ਲੱਗ ਜਾਂਦੀ ਹੈ। ਤੇ ਸਲੂਟ ਹੈ ਕੁਲਵਿੰਦਰ ਬਿੱਲੇ ਨੂੰ, ਜਿਹੜਾ ਲੋਕ ਗਾਇਕ ਹੈ। ਸਲੂਟ ਹੈ ਕਨਵਰ ਗਰੇਵਾਲ ਸਾਹਿਬ ਜੀ ਨੂੰ, ਸਲੂਟ ਹੈ ਰੇਸ਼ਮ ਸਿੰਘ ਅਨਮੋਲ, ਜਿਹੜੇ ਲਗਾਤਾਰ 11 ਦਿਨ, ਤੇ ਉਹਦਾ ਖਾਸ ਮੈਨੇਜਰ ਭਾਜੀ ਭਗਵੰਤ ਸਿੰਘ ਹੋਣੀ।